ਵਾਸਤੇ ਖੁਦਾਈ ਕੀਤੀ ਜਾ ਰਹੀ ਸੀ ਤਾਂ ਖੁਦਾਈ ਦੇ ਵਿੱਚੋਂ ਥੱਲਿਓਂ ਪੂਰੀ ਪੂਰੀਆਂ ਔਰਤਾਂ ਦੇ ਪਿੰਜਰ ਨਿਕਲੇ ਸਨ। ਐਵੇਂ ਵੀ ਸੀ ਜਿਵੇਂ ਔਰਤ ਹੈ ਤੇ ਉਹਦੇ ਨਾਲ ਹੀ ਉਹਦਾ ਬੱਚਾ ਜਿਹੜਾ ਉਹਨੂੰ ਇਕੱਠੇ ਦਫਨਾਇਆ ਗਿਆ ਹੋਵੇ। ਔਰਤ ਦਾ ਤੇ ਬੱਚੇ ਦਾ ਇਕੱਠਾ ਪਿੰਜਰ ਇਦਾਂ ਇਦਾਂ ਇੱਥੋਂ ਨਿਕਲੇ। ਉਹ ਪਿੰਜਰ ਇੱਥੇ ਹੀ ਤਕਰੀਬਨ ਚਾਲੀ ਸਾਲ ਰੱਖੇ ਗਏ। ਦੋ ਹਜ਼ਾਰ ਸਨ ਤੱਕ ਜਦੋਂ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਹੁਣਾਂ ਨੇ ਕਿਹਾ ਕਿ ਇਹਨਾਂ ਜੋ ਹੱਡੀਆਂ ਪਈਆਂ ਹਨ, ਜੋ ਪੁਤਲਾ ਹੈ, ਉਹਨਾਂ ਨੂੰ ਮੱਥੇ ਟੇਕੇ ਜਾਂਦੇ ਹਨ, ਤੇ ਉਹਨਾਂ ਨੇ ਹੁਕਮ ਲਾ ਦਿੱਤਾ ਸੀ ਕਿ ਇਹਨਾਂ ਨੂੰ ਜਲ ਪ੍ਰਵਾਹ ਕਰ ਦਿੱਤਾ ਜਾਵੇ। ਤਾਂ ਇੱਥੇ ਲਿਖਿਆ ਹੋਇਆ ਹੈ ਕਿ ਦੋ ਹਜ਼ਾਰ ਸਨ ਦੇ ਵਿੱਚ ਫਿਰ ਹਰੀਕੇ ਪੱਤਣ ਜਾ ਕੇ ਉਹ ਸਾਰਾ ਕੁਝ ਜਲ ਪ੍ਰਵਾਹ ਕਰ ਦਿੱਤਾ ਸੀ। ਨਹੀਂ ਤੇ ਉਸ ਤੋਂ ਪਹਿਲਾਂ ਹੁਣੇ ਬਜ਼ੁਰਗਾਂ ਨੂੰ ਪੁੱਛ ਰਹੇ ਸੀ, ਪੂਰਾ ਪੂਰਾ ਸਰੀਰ ਦਾ ਸਕੈਲਟਨ ਇੱਥੇ ਪਿਆ ਹੋਇਆ ਸੀ। ਸੰਗਤ ਜੀ, ਇੱਥੇ ਇੰਨਾ ਇਤਿਹਾਸ ਹੈ ਤੇ ਸਾਨੂੰ ਪਤਾ ਹੀ ਨਹੀਂ। ਇੱਥੋਂ ਫਿਰ ਜਦੋਂ ਲੈ ਕੇ ਗਏ, ਬਾਕੀ ਇਤਿਹਾਸ ਬਹੁਤ ਲੰਮੇ ਹਨ ਕਿਉਂਕਿ ਇਹ ਮੀਰ ਮੰਨੂ ਵੀ ਸਿੰਘਾਂ ਦੇ ਹੱਥੋਂ ਮਾਰਿਆ ਗਿਆ ਸੀਗਾ ਮੁੜ ਕੇ। ਤਾਂ ਪਰ ਹੁਣ ਕੁਛ ਇਹਨਾਂ ਨੇ ਇਤਿਹਾਸ ਨੂੰ ਦਰਸਾਉਂਦੇ ਬੁੱਤ ਵੀ ਲਾਏ ਹਨ। ਸ਼ਹੀਦ ਸਿੰਘ ਸਿੰਘਣੀਆਂ ਭੁਝੰਗੀ ਭੁਝੰਗਣਾ ਯਾਦਗਾਰੀ ਦੀਵਾਨ ਹਾਲ ਬਣਿਆ, ਲਾਇਬ੍ਰੇਰੀ ਇੱਥੇ ਹੈ, ਇੱਥੇ ਲੰਗਰ ਹਾਲ ਹੈ ਤੇ ਮਾਤਾ ਬਸੰਤ ਕੌਰ ਜੀ ਦੇ ਨਾਂ ਦੇ ਉੱਤੇ ਸਰੋਵਰ ਵੀ ਬਣਿਆ ਹੋਇਆ ਹੈ। ਪਿੱਛੇ ਬਾਉਲੀ ਸਾਹਿਬ ਵੀ ਹੈ। ਤਾਂ ਇਹ ਸਥਾਨ ਜਿਵੇਂ ਪੁਰਾਤਨ ਸੀ, ਹੁਣ ਤਾਂ ਬਹੁਤ ਸੋਹਣਾ ਸਵਾਰ ਦਿੱਤਾ। ਜਿੱਥੇ ਅਸੀਂ ਖੜੇ ਸੋਹਣੀ ਪਾਰਕ ਹੈ, ਵੱਡੇ ਵੱਡੇ ਬੋਰਡ ਅੱਜ ਵੀ ਇਸ ਥਾਂ ਦਾ ਜਿਹੜਾ ਉਦੋਂ ਜੰਗਲ ਦੇ ਵਿੱਚ ਡਰਾਉਣਾ ਰੂਪ ਹੋਏਗਾ ਉਹਨੂੰ ਦਿਖਾਉਂਦੇ ਹਨ। ਤੇ ਸੰਗਤ ਜੀ, ਅੱਜ ਤਾਂ ਬਹੁਤ ਹੀ ਸੋਹਣਾ ਸਥਾਨ ਬਣਿਆ ਹੋਇਆ ਹੈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਹੈ ਕਿ ਆਪਾਂ ਨੂੰ ਇਸ ਸਥਾਨ ਤੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਭਾਵੇਂ ਸੰਖੇਪ ਹੀ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ, ਹੁਣ ਤੁਹਾਨੂੰ ਵੀ ਪਤਾ ਲੱਗ ਗਿਆ ਕਿ ਲੁਧਿਆਣੇ ਤੋਂ ਜਦੋਂ ਫਿਰੋਜ਼ਪੁਰ ਮੋਗੇ ਵੱਲ ਨੂੰ ਜਾਂਦੇ ਆ, ਮੇਨ ਹਾਈਵੇ ਤੋਂ ਮਸਾਂ ਹੀ ਇੱਕ ਕਿਲੋਮੀਟਰ ਹੋਣਾ ਹੈ ਇਹ ਸਥਾਨ, ਤੇ ਇਹ ਸਥਾਨ ਤੇ ਆਪਾਂ ਦਰਸ਼ਨ ਕਰਨ ਵੀ ਨਹੀਂ ਕਦੀ ਆਏ। ਮਹਾਰਾਜ ਕਿਰਪਾ ਕਰੇ, ਲੁਧਿਆਣੇ ਵਾਲਿਓ, ਮੋਗੇ, ਜਗਰਾਉਂ ਇਲਾਕੇ ਵਾਲਿਓ, ਜਰੂਰ ਇਸ ਸਥਾਨ ਤੇ ਆ ਕੇ ਨਤਮਸਤਕ ਹੋਇਓ। ਆਪਣੇ ਧੀਆਂ ਪੁੱਤਰਾਂ ਨੂੰ ਇਹ ਇਤਿਹਾਸ ਸੁਣਾਇਆ ਕਰੋ, ਨਹੀਂ ਤਾਂ ਭਾਈ ਤੁਹਾਡੇ ਧੀਆਂ ਪੁੱਤਰ ਤੁਹਾਡੇ ਕਹਿਣੇ 'ਚ ਨਹੀਂ ਜੇ ਰਹਿਣੇ। ਇਹ ਸਭ ਨਹੀਂ ਤੇ ਫਿਰ ਜੋ ਹੋ ਰਿਹਾ ਚੱਲ ਰਿਹਾ ਕਲਯੁਗ ਦਾ, ਇਹੀ ਚੱਲੀ ਜਾਣਾ ਹੈ। ਆਓ ਸੰਗਤ ਜੀ, ਇੱਥੇ ਆਪਾਂ ਦਰਸ਼ਨ ਮੇਲੇ ਕਰ ਲਏ, ਹੁਣ ਇੱਥੋਂ ਅੱਗੇ ਚੱਲੇ ਪਾਉਂਦੇ।